ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Zee Punjab Haryana Himachal ਦੇ। ਤੇ ਇਸ ਵਕਤ ਅਸੀਂ ਮੌਜੂਦ ਹਾਂ ਪੰਜਾਬ ਦੀ ਧਰਤੀ ਤੇ, ਪੰਜਾਬ ਦੇ ਖੇਤਾਂ 'ਚ। ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਉਹਨਾਂ ਦੀ ਰਾਏ ਆ, ਕੀ ਉਹਨਾਂ ਦਾ ਕਹਿਣਾ ਆ। ਤੇ ਪਹਿਲਾਂ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ ਪੰਜ ਪੰਜਾਬ ਦੀਆਂ ਕਿ ਆਹ ਦੇਖੋ, ਕਣਕਾਂ ਜਿਹੜੀਆਂ ਵੱਢੀਆਂ ਜਾ ਚੁੱਕੀਆਂ ਨੇ, ਕਣਕਾਂ ਵੱਢ ਰਹੇ ਨੇ ਕਿਸਾਨ। ਤੇ ਤਸਵੀਰਾਂ ਇਹ ਪੰਜਾਬ ਦੀਆਂ ਨੇ, ਸਾਡੇ ਪੰਜਾਬ, ਆਪਣੇ ਪੰਜਾਬ ਦੀਆਂ ਨੇ, ਜਿਹੜੀਆਂ ਕਿ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਮਸ਼ੀਨ ਖੜ੍ਹੀ ਆ। ਜਿਹੜੇ ਕਿਸਾਨ ਸਿਖਰ ਦੁਪਹਿਰ ਕਹਿ ਸਕਦੇ ਆਪਾਂ ਕੰਮਕਾਰ ਵਿੱਚ ਰੁੱਝੇ ਹੋਏ ਨੇ, ਕਣਕਾਂ ਵੱਢੀਆਂ ਨੇ। ਸਾਡੇ ਨਾਲ ਕਿਸਾਨ ਵੀ ਕੁਝ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਜਿੱਦਾਂ ਕਿ Lok Sabha election ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਵੋਟਾਂ ਪੈਣਗੀਆਂ, ਤੇ ਕੀ ਤੁਹਾਡੀ ਮਤਲਬ ਕਹਿਣਾ ਆ ਉਹਨਾਂ ਨੂੰ ਲੈ ਕੇ, ਮਤਲਬ ਚੋਣਾਂ ਨੂੰ ਲੈ ਕੇ ਕੀ ਤੁਹਾਡੀ ਰਾਏ ਆ, ਕੀ ਕਹਿ ਮਤਲਬ ਜਿਹੜੇ ਹਾਲਾਤ ਨੇ ਮੌਜੂਦਾ?
ਹਾਂਜੀ ਹਾਂਜੀ। ਉਹਦਾ ਹਾਲ ਤਾਂ ਦੇਖੋ ਇੱਦਾਂ ਹੈ ਜੀ ਵੀ ਹੁਣ ਤੁਹਾਨੂੰ ਵਢਾਈ ਦਾ ਟਾਈਮ ਹੈ ਜੀ, ਬਈ ਇੱਕ ਸਾਰੇ ਵੀ ਬੰਦਾ ਆਪਣਾ ਵਢਾਈ ਦੇ ਵਿੱਚ ਰੁੱਝਿਆ ਹੋਇਆ ਸਭ ਕੰਮਕਾਰ 'ਚ, ਉੱਪਰ 'ਤੇ ਇਲੈਕਸ਼ਨ ਵੋਟਾਂ ਦਾ ਹੈ। ਵੋਟਾਂ ਦਾ ਤੁਹਾਨੂੰ ਪਤਾ ਵੀ ਬਈ ਟਾਈਮ ਤਾਂ ਚਾਹੀਦਾ ਤਾਂ ਜਾਂ ਤਾਂ ਅੱਗੇ ਹੀ ਪੈ ਲੈਂਦੀ ਆ ਜਾਂ ਪਿੱਛਾ ਪੈਂਦੀ ਆ ਵਢਾਈ 'ਚੋਂ।
ਕਿੰਨਾ ਕੁ ਉਮੀਦਾਂ ਕੀ ਨੇ ਤੁਹਾਨੂੰ ਸਰਕਾਰਾਂ ਤੋਂ? ਕਿੰਨਾ
ਉਮੀਦਾਂ ਤਾਂ ਹੁਣ ਸਰਕਾਰਾਂ ਤੋਂ ਦੇਖੋ, ਹੁਣ ਉਮੀਦਾਂ ਤਾਂ ਹੁਣ ਜ਼ਿਮੀਂਦਾਰ ਬਾਰਡਰਾਂ 'ਤੇ ਬੈਠੇ, ਉਮੀਦਾਂ ਕਿਆ ਰੱਖਣੀਆਂ, ਜਾਂ ਪਹਿਲਾਂ ਨਹੀਂ ਹੋਇਆ ਹੁਣ ਕਿਆ ਉਮੀਦਾਂ ਇਹਨਾਂ 'ਤੇ, ਉਮੀਦਾਂ ਤਾਂ ਹੁਣ ਕੋਈ ਵੀ ਨਹੀਂ।
ਕਈ ਕਿਸਾਨਾਂ ਨੇ ਧਰਨੇ ਵੀ ਲਾਏ ਆਪਣੀ ਐਮ ਐਸ ਪੀ ਨੂੰ ਲੈ ਕੇ, ਕਈ ਕਾਨੂੰਨਾਂ ਨੂੰ ਲੈ ਕੇ, ਤੇ ਉਹਨੂੰ ਲੈ ਕੇ ਮਤਲਬ ਤੁਸੀਂ ਵੀ ਯੋਗਦਾਨ ਪਾਇਆ ਹੋਊਗਾ, ਤੇ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਨਵੀਂ ਸਰਕਾਰ ਬਣੂਗੀ ਤਾਂ ਤੁਹਾਡੀਆਂ ਮੰਗਾਂ ਦਾ ਹੱਲ ਜ਼ਰੂਰ ਹੋਊਗਾ?
ਹਾਂਜੀ। ਧਰਨ ਹਾਂਜੀ। ਦੇਖੋ ਜੀ, ਸਰਕਾਰ ਜਿਹੜੀ ਮੰਗੂਗੀ ਉਹ ਬਣੂਗੀ ਨਵੀਂ, ਉਹ ਤਾਂ ਜੇ ਬਣਾਊਗੀ ਤਾਂ ਉਹ ਤਾਂ ਸਹੀ ਹੱਲ ਤਾਂ ਉਹ ਬਣੂਗਾ ਜੀ ਉਹ ਤਾਂ।
ਤੁਹਾਨੂੰ ਲੱਗਦਾ ਕਿ ਐਮ ਐਸ ਪੀ ਦੁਬਾਰਾ ਆਪਾਂ ਨੂੰ ਮਿਲੂਗੀ?
ਦੇਖੋ ਮਨ ਨੂੰ ਤਾਂ ਲੱਗਦਾ ਹੈ ਜੀ, ਜੋ ਪਹਿਲਾਂ ਦਿੰਦੇ ਹੁਣ ਵੀ ਦਊਗੇ ਜੀ।
ਹਾਂ,
ਠੀਕ ਹੈ ਜੀ, ਜੇ ਸਰਕਾਰ ਵਧੀਆ ਬਣੂਗੀ, ਜੇ ਉਹਨਾਂ ਅੱਗੇ ਵਾਸਤਾ ਆਉਣਾ ਸਰਕਾਰ ਨੇ। ਹਾਂਜੀ
ਤੇ ਤੁਸੀਂ ਇਹ ਲਗਭਗ ਇੱਕ ਡੇਢ ਵਜੇ ਦਾ ਟਾਈਮ ਆ, ਸਿਖਰ ਦੁਪਹਿਰ ਦਾ ਟਾਈਮ ਆ, ਤੁਸੀਂ ਕੰਮ ਕਾਰ ਲੱਗੇ ਹੋਏ ਹੋ।
ਹਾਂਜੀ।
ਮੈਂ ਆਪਣੇ ਕੈਮਰਾਮੈਨ ਨੂੰ ਦਿਖਾਊਂਗਾ ਕਿ ਵੀਰ ਹੋਰੀ ਕੰਮ ਕਾਰ ਲੱਗੇ ਨੇ, ਕਿ ਦੇਖੋ ਕਿੰਨਾ ਨਾਲ ਹੀ ਕਿੰਨਾ ਜਿਹੜੇ ਟਾਇਰ ਮਸ਼ੀਨ ਦੇ ਰਿਪੇਅਰ ਕਰ ਰਹੇ ਨੇ, ਸਾਹਮਣੇ ਟਰਾਲੇ ਖੜ੍ਹੇ ਨੇ, ਕਣਕਾਂ ਦੇ ਟਰਾਲੇ ਖੜ੍ਹੇ ਨੇ, ਟਰੈਕਟਰ ਖੜ੍ਹਾ ਆ। ਪਰ ਫਿਰ ਵੀ ਇਹ ਕਿਸਾਨ ਕਿੰਨੀ ਮਿਹਨਤ ਕਰਦਾ ਹੈ, ਤੁਹਾਡੇ ਸਾਹਮਣੇ ਤਸਵੀਰਾਂ ਬਖੂਬੀ ਬਿਆਨ ਕਰਦੀਆਂ ਨੇ। ਅਤੇ ਤੁਸੀਂ ਇੱਕ ਚੀਜ਼ ਇਹ ਦੱਸੋ ਕਿ ਵੀ ਤੁਸੀਂ ਜਿਹੜਾ ਖੇਤਾਂ 'ਚ ਕੰਮ ਕਰਦੇ ਹੋ, ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ, ਕਿੰਨੇ ਟਾਈਮ ਤੱਕ ਤੁਸੀਂ ਕੰਮ ਕਾਰ ਕਰਦੇ ਹੋ ਇੱਥੇ?
ਦੇਖੋ ਕੰਮ ਤਾਂ ਦੇਖੋ ਜ਼ਿਮੀਂਦਾਰ ਦਾ ਕੋਈ ਟਾਈਮ ਨਹੀਂ ਹੈ, ਦਸ ਘੰਟੇ ਵੀ ਕਰ ਸਕਦਾ, ਬਾਰਾਂ ਘੰਟੇ ਵੀ ਕਰ ਸਕਦਾ, ਡਬਲ ਵੀ। ਦਿਨ ਰਾਤ ਦਾ ਕੰਮ ਹੈ, ਤੁਹਾਨੂੰ ਪਤਾ ਕਦੀ ਲਾਈਟਾਂ ਆ ਗਈ ਕਦੀ ਨਹੀਂ ਆ ਗਈ, ਜਾਂ ਰਾਤ ਨੂੰ ਪਾਵਰ ਆਏ ਤਾਂ ਰਾਤ ਨੂੰ ਚੱਲਣਾ ਪੈਂਦਾ, ਜੇ ਦਿਨ 'ਚ ਆਉਂਦੀ ਤਾਂ ਦਿਨ 'ਚ।
ਰੋਹੀ ਗਰਮੀ ਦਾ ਕੋਈ ਉਹ ਨਹੀਂ ਜ਼ਿਮੀਂਦਾਰ ਵਾਸਤੇ, ਠੰਡ 'ਚ ਵੀ ਮਰਦੇ, ਧੁੱਪਾਂ 'ਚ ਵੀ ਮਰਦੇ। ਹੁਣ ਤੁਹਾਨੂੰ ਪਤਾ, ਦੇਖ ਰਹੇ ਤੁਸੀਂ ਹਾਲਤ ਕਿਆ ਹੈ ਜ਼ਿਮੀਂਦਾਰ ਦਾ।
ਜੀ ਜੀ ਬਿਲਕੁਲ।
ਹਾਂਜੀ, ਇਹ ਨਾ।
ਹਾਂਜੀ, ਮੈਂ ਇੱਕ ਤਸਵੀਰਾਂ ਕੁਝ ਹੋਰ ਵੀ ਦਿਖਾਉਣਾ ਚਾਹੂੰਗਾ ਕਿ ਇੱਧਰ ਦੇਖੋ, ਉੱਥੇ ਹੀ ਭਾਂਡੇ ਪਏ ਨੇ, ਇੱਥੇ ਹੀ ਰੋਟੀ ਪਾਣੀ। ਦੇਖੋ, ਇਹ ਕਿਸਾਨ ਵੀਰ ਜਿੱਥੇ ਇਹਨਾਂ ਦਾ ਡੇਰਾ ਹੁੰਦਾ ਉੱਥੇ ਹੀ ਸਾਰਾ ਕੁਝ ਕਰਦੇ ਨੇ। ਇਹ ਇੱਥੇ ਹੀ ਕਿੰਨਾ ਪਾਣੀ ਵਾਲੀ ਕੇਤਲੀ ਪਈ ਆ, ਟਿਫਨ ਪਿਆ ਆ, ਇੱਥੇ ਇਹਨਾਂ ਦਾ ਸਾਰਾ ਕੁਝ ਰੋਟੀ ਪਾਣੀ ਜੋ ਵੀ ਹੁੰਦਾ ਆ ਪ੍ਰੋਪਰ ਖੇਤਾਂ ਦੇ ਵਿੱਚ ਹੀ ਕਰਦੇ ਨੇ। ਇਹ ਸਾਡਾ ਪੰਜਾਬ ਆ। ਤੇ ਸਾਡੇ ਨਾਲ ਕੁਝ ਹੋਰ ਵੀਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਭਾਈ ਤੁਸੀਂ ਕਿੰਨਾ ਸਿਖਰ ਦੁਪਹਿਰ ਆ, ਡੇਢ ਵਜੇ ਦਾ ਟਾਈਮ ਆ, ਕੰਮ ਕਾਰ ਕਰ ਰਹੇ ਹੋ, ਮੁਸ਼ਕਿਲ ਨਹੀਂ ਆ ਰਹੀ?
ਮੁਸ਼ਕਲ ਤਾਂ ਆਏ ਰਹੀ ਜੀ।
ਤੇ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਤੁਹਾਡਾ ਕਹਿਣਾ ਆ? ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ ਭਾਜੀ। ਅਮਨਦੀਪ ਸਰ।
ਹਾਂਜੀ, ਕੀ ਡਰਾਈਵਰ ਹੋ ਤੁਸੀਂ ਜਾਂ ਫੋਰਮੈਨ ਹੋ?
ਡਰਾਈਵਰ ਹਾਂ ਸਰ।
ਅਤੇ ਯਾਰ ਮਸ਼ੀਨ ਨੂੰ ਕੀ ਹੋ ਗਿਆ, ਮਤਲਬ ਕਿੱਦਾਂ ਸਿਖਰ ਦੁਪਹਿਰ ਤੁਸੀਂ ਲੱਗੇ ਹੋਏ ਹੋ?
ਬਸ ਤੁਹਾਨੂੰ ਪਤਾ ਹੀ ਹੈ, ਮਸ਼ੀਨਰੀ ਹੈ ਸਰ, ਇਹ ਤਾਂ ਚੱਲੀ ਜਾਂਦਾ ਕੰਮ, ਕਦੇ ਚੱਲਦੀਆਂ ਕਦੇ ਖੜ੍ਹਦੀਆਂ।
ਤੇ ਇਲੈਕਸ਼ਨ ਆ ਰਹੀ ਆ ਤੇ ਕੀ ਤੁਹਾਡਾ ਸੋਚ ਆ?
ਇਲੈਕਸ਼ਨ ਤਾਂ ਹੁਣ ਸਰ ਅੱਗੇ ਪਿੱਛੇ ਕਰ ਲਾਂ, ਤੁਹਾਨੂੰ ਪਤਾ ਹੀ ਹੁਣ ਵਾਢੀ ਦਾ ਟਾਈਮ ਚੱਲਦਾ ਹਰੇਕ ਦਾ।
ਅਜੇ ਕਾਫੀ ਦਿਨ ਪਏ ਆ, ਚਾਲੀ ਪੰਤਾਲੀ ਦਿਨ ਪਏ ਆ ਫਿਰ ਵੀ।
ਫਿਰ ਵੀ ਦੇਖेंगे ਸਰ।
ਇਹ ਮੰਗਾਂ ਵਗੈਰਾ ਤੁਹਾਡੀਆਂ ਪੂਰੀਆਂ ਹੋਈਆਂ? ਕੀ ਅਹ, ਕੀ ਕਹਿਣਾ ਤੁਹਾਡਾ?
ਵਧੀਆ ਸਰਕਾਰ, ਚੱਲੀ ਜਾਂਦਾ ਜੀ ਆਪਣਾ ਆਪਣਾ ਕੰਮ। ਪਹਿਲੀ ਸਰਕਾਰ ਨਾਲੋਂ ਠੀਕ ਹੈ ਸਰਕਾਰ ਇਹ ਵੀ।
ਅੱਛਾ, ਕੀ ਸੋਚ ਕੇ ਵੋਟ ਪਾਉਣੇ ਜਦੋਂ ਤੁਸੀਂ ਕਿੰਨਾ ਅਹ, ਵੋਟ ਪਾਉਣ ਜਾਂਦੇ ਹੋ, ਤੁਹਾਡੇ ਮਨ ਦੇ ਵਿੱਚ ਪਹਿਲਾ ਸਵਾਲ ਕੀ ਹੁੰਦਾ?
ਹਾਂਜੀ। ਸਵਾਲ ਇਹੀ ਹੁੰਦਾ ਵੀ ਜੇ ਸਰਕਾਰ ਵਧੀਆ ਕੰਮ ਕਰੂਗੀ ਜੀ, ਤਾਂ ਹੀ ਵੋਟ ਪਾਈ ਜਾਂਦੀ ਹੈ ਸਰ।
ਤੁਸੀਂ ਅਹ, ਪਹਿਲਾਂ ਵੀ ਵੋਟ ਭ- ਭੁਗਤਾਨ ਕੀਤਾ ਹੋਊਗਾ ਕਿ ਤੁਸੀਂ ਕਿੰਨਾ ਸੋਚ ਕੇ, ਇਹੀ ਜੋ ਸੋਚ ਕੇ ਪਾਏ ਹੋਊਗਾ ਕਿ ਵਧੀਆ ਸਰਕਾਰ ਕੰਮ ਕਰੂਗੀ, ਕਿ ਹੁਣ ਸਰਕਾਰ ਨੇ ਕੰਮ ਕੀਤਾ ਤੁਹਾਡਾ?
ਹਾਂਜੀ ਸਰ। ਹਾਂਜੀ। ਹਾਂਜੀ, ਕੀਤਾ ਸਰ, ਮੇਰਾ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ। ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤਾਂ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤਾਂ ਭਗਵੰਤ ਮਾਨ ਸਾਹਿਬ ਨੇ ਘਰ ਮੇਰੇ ਉੱਪ- ਉੱਪਰ ਦਾ ਕਰਿਆ ਜੀ, ਬਾਰਾਂ ਘੰਟਿਆਂ ਦੇ ਵਿੱਚ ਵਿੱਚ ਮੇਰਾ ਮੋਟਰਸਾਈਕਲ
ਬਾਰਾਂ ਘੰਟਿਆਂ ਦੇ ਵਿੱਚ ਤੁਹਾਡਾ ਮੋਟਰਸਾਈਕਲ ਵਾਪਸ ਆ ਗਿਆ ਸੀ।
ਵਾਪਸ ਆ ਗਿਆ ਤਾ ਜੀ ਸਰ।
ਤੇ ਕੋਈ ਹੋਰ ਕੰਮ ਕੀਤਾ ਹੋਵੇ?
ਬਸ ਆਹੀ ਕੰਮ ਕੀਤਾ ਵੀ ਸੁਣਦੀ ਹੈ ਸਰਕਾਰ, ਪਹਿਲਾਂ ਸਰਕਾਰਾਂ ਨਾਲੋਂ ਵਧੀਆ ਸਰਕਾਰ ਹੈ ਜਿਹੜੀ ਸੁਣਦੀ ਹੈ।
ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ। ਤੇ ਵੀਰ ਜੀ, ਤੁਸੀਂ ਕੀ ਕਰਦੇ ਹੋ?
ਆਪਾਂ ਵੀ ਆਹੀ ਕੰਮ ਕਰਦੇ ਹਾਂ, ਤੁਹਾਡੇ ਸਾਹਮਣੇ ਕਰ ਰਹੇ ਹਾਂ।
ਤੇ ਡਰਾਈਵਰ ਹੋ ਤੁਸੀਂ ਵੀ?
ਮੈਂ ਡਰਾਈਵਰ ਹੈਲਪਰ ਹਾਂ ਜੀ।
ਹੈਲਪਰ ਹੋ ਤੁਸੀਂ। ਕਿੰਨਾ ਜਦੋਂ ਤੁਸੀਂ ਸੀਜ਼ਨ ਲਾਉਣੇ ਹੋ, ਕੋਈ ਮਤਲਬ ਤੁਹਾਨੂੰ ਇਹੀ ਹੁੰਦਾ ਕਿ ਸੀਜ਼ਨ 'ਚ ਸਾਡੇ ਪੈਸੇ ਬਣਨ, ਹੈ ਨਾ, ਤੇ ਕੋਈ ਸੋਚ ਕੇ ਆਉਣੇ, ਤੇ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ ਕਿ ਸਾਨੂੰ ਕੋਈ ਰੁਜ਼ਗਾਰ ਹੋਰ ਦਿੱਤਾ ਜਾਵੇ?
ਹਾਂਜੀ।
ਕਿਉਂਕਿ ਜਿਹੜਾ ਸੀਜ਼ਨ ਹੁੰਦਾ ਮਸਾਂ ਪੰਦਰਾਂ ਵੀਹ ਦਿਨ ਦਾ ਹੁੰਦਾ ਭਾਜੀ, ਇਹ
ਹਾਂ ਜੀ, ਹਾਂ ਹਾਂ ਜੀ, ਹਾਂਜੀ।
ਹਾਂਜੀ ਹਾਂਜੀ ਸਰ।
ਪੰਦਰਾਂ ਵੀਹ ਦਿਨ ਦਾ ਹੁੰਦਾ ਮਸਾਂ, ਕਿੰਨਾ ਅਹ, ਸੋਚਿਆ ਜਾਵੇ ਤਾਂ, ਦੇਖਿਆ ਜਾਵੇ ਤਾਂ।
ਹਾਂਜੀ ਹਾਂਜੀ। ਹੂੰ।
ਤੇ ਕੀ ਮੰਗ ਕਰਦੇ ਹੋ ਫਿਰ ਇਲੈਕਸ਼ਨ ਨੂੰ ਲੈ ਕੇ, ਕੀ ਸੋਚਣਾ ਤੁਹਾਡਾ?
ਹਾਂ ਜੀ, ਪੰਦਰਾਂ ਜੀ। ਇੱਥੇ ਹੋ ਗਈ।
ਇਲੈਕਸ਼ਨ ਨੂੰ ਲੈ ਕੇ ਜਿਹੜੀਆਂ ਵੋਟਾਂ ਆਉਣੀਆਂ, ਕੀ ਸੋਚਣਾ ਹੈ?
ਸੋਚेंगे ਜੀ ਹੁਣ ਸਮਾਂ ਨਾਲ, ਹੁਣ ਤਾਂ ਕੰਮ ਕਾਰ 'ਚ ਲੱਗੇ ਹੋਏ ਹਾਂ।
ਕੀ ਸੋਚ ਕੇ ਵੋਟ ਭੁਗਤਾਨ ਕਰੋਗੇ ਫਿਰ ਕਿ ਜਿਹੜੀ ਸੀਜ਼ਨ ਤੋਂ ਛੁ- ਛੁਟਕਾਰਾ ਮਿਲੇ, ਜਾਂ ਫਿਰ ਬੰਦਾ ਚਲੋ ਮਿਹਨਤ ਤਾਂ ਹਰੇਕ ਕੋਈ ਵੱਡਾ ਛੋਟਾ ਕੰਮ ਨਹੀਂ ਹੁੰਦਾ, ਪਰ ਫਿਰ ਵੀ ਕੁਝ ਨਾ ਕੋਈ ਮੰਗ ਵਗੈਰਾ ਤਾਂ ਤੁਹਾਡੀ ਹੋਊਗੀ।
ਮੰਗ ਹੁਣ ਕਿਆ ਦੱਸੀਏ ਸਰਕਾਰਾਂ ਤੱਕ ਤਾਂ ਜੀ।
ਕੰਮ ਹੋਣੇ ਚਾਹੀਦੇ ਆ ਬਸ, ਸਾਡਾ ਤਾਂ ਮੰਗਾਂ, ਹੋਰ ਕਿਆ ਹੈ।
ਜੀ ਬਿਲਕੁਲ, ਇਹ ਕੁਝ ਕਿਸਾਨ ਵੀਰ ਸਾਡੇ ਨਾਲ ਮੌਜੂਦ ਸਨ ਤੇ ਮੈਂ ਤਸਵੀਰਾਂ ਹੋਰ ਵੀ ਦਿਖਾਊਂਗਾ। ਸਾਹਮਣੇ ਜਿਹੜਾ ਖੇਤ ਨੇ, ਕਿਸਾਨਾਂ ਦੇ ਖੇਤ ਨੇ, ਇਹ ਕਣਕ ਦੀ ਜਿਹੜੀ ਫਸਲ ਵੱਢੀ ਜਾ ਰਹੀ ਆ ਤੇ ਸਾਡੇ ਨਾਲ ਕਿਸਾਨ ਵੀਰ ਨੇ ਮੌਜੂਦ ਨੇ। ਤੇ ਤੁਹਾਨੂੰ ਕੀ ਲੱਗਦਾ, ਜਿਹੜੇ ਕੰਮ ਜਿਹੜੇ ਤੁਹਾਡੇ ਮਤਲਬ ਪਿੰਡ ਵਗੈਰਾ ਦੇ ਕੰਮ ਉਹ ਪੱਧਰ ਤੇ ਹੋ ਰਹੇ ਆ?
ਦੇਖੋ, ਜਿਹੜੇ ਪਹਿਲਾਂ ਸਰਕਾਰਾਂ ਦੇ ਉਹ ਤਾਂ ਇਹੀ ਇਹ ਸਰਕਾਰ ਨੇ ਕੋਈ ਥੋੜ੍ਹੀ ਬਹੁਤੇ ਕੰਮ ਕਰੇ ਹੈ।
ਭਗਵੰਤ ਮਾਨ ਦੀ ਸਰਕਾਰ ਨੇ।
ਹਾਂਜੀ ਹਾਂਜੀ, ਭਗਵੰਤ ਮਾਨ ਨੇ ਇਹ ਕਰੇ ਆ ਜੀ, ਇਹ ਕੰਮ ਕਰਦੀ ਹੈ। ਅੱਛਾ, ਲੋਕ ਸਭਾ ਮਾ ਵੀ ਇਹਦੇ ਮੈਂਬਰ ਜਾਏਂਗੇ ਜੀ ਜ਼ਿਆਦਾ।
ਅੱਛਾ, ਤੁਸੀਂ ਕਹਿੰਦੇ ਹੋ ਕਿ ਕਿੰਨਾ ਅ, ਆਉਣ ਵਾਲੇ ਸਮੇਂ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਹੋ ਸਕਦੀ ਹੈ?
ਹਾਂਜੀ, ਪੱਕੀ ਜੀ, ਪੱਕੀ, ਸੌ ਪਰਸੈਂਟ ਜੀ।
ਬਿਲਕੁਲ ਜੀ, ਇਹ ਸਾਡੇ ਨਾਲ ਕਿਸਾਨ ਵੀਰ ਮੌਜੂਦ ਸਨ ਤੇ ਇਹਨਾਂ ਦਾ ਕਹਿਣਾ ਆ ਕਿ ਅਸੀਂ ਸਾਡਾ ਕੰਮਕਾਰ ਦਾ ਜ਼ਿਆਦਾ ਕੋਈ ਟਾਈਮ ਨਹੀਂ, ਕੋਈ ਟਾਈਮ ਨਹੀਂ, ਦਸ ਘੰਟੇ ਵੀ, ਬਾਰਾਂ ਘੰਟੇ ਵੀ, ਅੱਧੀ ਅੱਧੀ ਰਾਤ ਵੀ ਹੋ ਜਾਂਦੀ ਆ। ਤੁਸੀਂ ਦੇਖਿਆ ਹੀ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਡੇਢ ਵੱਜਿਆ, ਦੋ ਵੱਜੇ ਹੋਏ ਨੇ, ਕਿ ਕਿਵੇਂ ਇਹ ਲੱਗੇ ਹੋਏ ਨੇ ਕੰਮਕਾਰ ਕਰਨ ਤੇ।